ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਠੀਕ ਠਾਕ ਹਾਂ ਤੇ ਆਸ ਕਰਦੇ ਹਾਂ ਕਿ ਤੁਸੀਂ ਭੈਣ ਭਰਾ ਸਭ ਰਾਜੀ ਖੁਸ਼ੀ ਹੋਵੋਗੇ ਤੇ ਪਰਮਾਤਮਾ ਹਰ ਇੱਕ ਨੂੰ ਚੜ੍ਹਦੀ ਕਲਾ ਵਿੱਚ ਰੱਖੇ।
ਅੱਜ ਅਸੀਂ ਚੱਲੇ ਹਾਂ ਜੀ ਬੀਂਗ ਸਿੱਖ ਟੀਮ ਵਾਲਿਆਂ ਵੱਲ, ਭਾਈ ਤਜਿੰਦਰ ਤੇ ਸੰਦੀਪ, ਉਹਨਾਂ ਦੇ ਘਰ ਹੋਏ ਨੇ ਜੁੜਵਾਂ ਬੱਚੇ ਤੇ ਜਾ ਰਹੇ ਹਾਂ ਜੀ ਅੱਜ ਲੱਤ ਟੀਵੀ ਟੀਮ ਦੇ ਨਾਲ, ਜਿਨ੍ਹਾਂ ਦੇ ਵਿੱਚ ਆਉਣਗੇ ਭਾਜੀ ਸੁਖਜਿੰਦਰ, ਰਮਨ, ਲਵਲੀ, ਰੁਪਿੰਦਰ, ਦਲਜੀਤ, ਕਾਲਾ, ਜੋਬਨ ਤੇ ਨਾਲ ਜੋਤ। ਤੇ ਅਸੀਂ ਵੀ ਨਾਲ ਤਿਆਰ ਹਾਂ ਕਿਉਂਕਿ ਅਸੀਂ ਦੋਵਾਂ ਟੀਮਾਂ ਦੇ ਵਿੱਚ ਸ਼ਾਮਲ ਹਾਂ।
ਹਾਂਜੀ ਹਾਂਜੀ ਹਾਂਜੀ।
ਤੇ ਸਾਨੂੰ ਫੋਨ ਆਇਆ ਸੀਗਾ ਕਿ ਜਲਦੀ ਤਿਆਰ ਹੋ ਜਾਓ ਤੇ ਅਸੀਂ ਆ ਰਹੇ ਹਾਂ।
ਹਾਂਜੀ, ਅਸੀਂ ਤਿਆਰ ਆ, ਉਹਨਾਂ ਦੀ ਵੇਟ ਹੋ ਰਹੀ ਹੈ, ਦੇਖੋ ਕਦੋਂ ਆਉਂਦੇ ਆ। ਤੁਸੀਂ ਕਰ ਲੈਣਾ ਸੀ ਫੋਨ ਉਹਨਾਂ ਨੂੰ।
ਕਿਹਾ ਤਾਂ ਸੀਗਾ, ਮੈਂ ਤਾਂ ਫੋਨ ਕੀਤਾ, ਮੈਂ ਕਿਹਾ ਸੀਗਾ ਕਿ ਪਹਿਲਾਂ ਸਾਡੇ ਕੋਲ ਆਇਓ।
ਅੱਛਾ,
ਤੇ ਉਹ ਐਕਚੁਅਲੀ ਉਹਨਾਂ ਨੂੰ ਕੰਮ ਹੋਰ ਵੀ ਹੈ ਥੋੜ੍ਹਾ ਜਿਹਾ। ਉਹ ਕਹਿੰਦੇ ਸੀ ਤੁਸੀਂ ਤਿਆਰ ਹੋ ਕੇ ਬਸ ਰੈਡੀ ਰਹੋ, ਜਦੋਂ ਅਸੀਂ ਆ ਗਏ ਬਸ ਤੁਰ ਪੈਣਾ।
ਠੀਕ ਠੀਕ ਆ।
ਹਾਂ, ਇਸ ਕਰਕੇ ਮੈਂ ਕਿਹਾ ਵੀ ਪਹਿਲਾਂ ਤੇਰੀ ਕਰਤੀ।
ਚਲੋ ਕੋਈ ਗੱਲ ਨਹੀਂ, ਫਿਰ ਕਿਸੇ ਦਿਨ ਉਹਨਾਂ ਦਾ ਪ੍ਰੋਗਰਾਮ ਰੱਖ ਲਾਂਗੇ, ਉਸ ਦਿਨ ਆ ਜਾਣਗੇ ਇੱਧਰ।
ਇੱਦਾਂ ਕਰ ਲਾਂਗੇ, ਠੀਕ ਆ।
ਪਰ ਹੁਣ ਇਹ ਹੈ ਕਿ ਮੈਨੂੰ ਅਜੇ ਤੱਕ ਲੱਗਣ ਡਿਆ, ਭੈਣ ਜੀ ਵੀ ਕਹਿਣ ਡੇ ਸੀ ਰਮਨ, ਵੀ ਕੰਮ ਹੀ ਉਹਨਾਂ ਨੇ ਪਹਿਲਾਂ ਵੀਡੀਓ ਬਣਾਈ ਉਹਨਾਂ ਨੇ ਤੇ ਹੁਣ ਕਹਿੰਦੇ ਵੀ ਛੇਤੀ ਅਸੀਂ ਆਉਣਾ ਆ, ਨਾਲੇ ਮੌਸਮ ਥੋੜਾ ਚੇਂਜ ਹੋ ਗਿਆ, ਠੰਡ ਹੋ ਗਈ ਆ।
ਹਾਂ, ਹੂੰ ਹੂੰ। ਠੰਡ ਤੇ ਹੋ ਗਈ, ਹੁਣ ਮੌਸਮ ਚੇਂਜ ਆ।
ਹਾਂਜੀ ਹਾਂਜੀ।
ਹਾਂ, ਕਈ ਵਾਰੀ ਅਸੀਂ ਅੰਦਾਜ਼ਾ ਲਾ ਦਿੰਦੇ ਹਾਂ ਵੀ ਅਜੇ ਤੇ ਸੂਰਜ ਹੈਗਾ ਵਾ ਤੇ ਠੰਡ ਨਹੀਂ ਹੈਗੀ, ਪਰ ਯਕਦਮ ਹੀ ਹੋ ਜਾਂਦੀ ਹੈ ਸ਼ਾਮਾਂ ਨੂੰ, ਤੇ ਠੰਡ ਤੋਂ ਵੀ ਥੋੜ੍ਹਾ ਬਚਣਾ ਚਾਹੀਦਾ ਵਾ ਟਾਈਮ ਨਾਲ।
ਹਾਂਜੀ ਹਾਂਜੀ ਹਾਂਜੀ। ਹਾਂਜੀ, ਠੰਡ ਹੋ ਗਈ। ਚਲੋ ਮਿਲਦੇ ਆ ਬਾਕੀ ਟੀਮ ਨੂੰ ਵੀ, ਜਿੱਥੇ ਜਿੱਥੇ ਮਿਲੂਗੀ ਸਾਨੂੰ ਤੇ ਗੱਲਾਂ ਬਾਤਾਂ ਕਰਦੇ ਜਾਵਾਂਗੇ ਤੇ ਜਾ ਕੇ ਮਿਲਾਉਂਦੇ ਆ ਛੋਟੇ ਬੱਚਿਆਂ ਦੇ ਨਾਲ ਵੀ ਤੇ ਸੰਦੀਪ ਨਾਲ, ਤਜਿੰਦਰ ਹੁਣਾਂ ਨਾਲ ਵੀ।
ਬਿਲਕੁਲ। ਹਾਂਜੀ,
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ।
ਹਾਂ ਠੀਕ ਹੈ ਜੀ, ਉੱਥੇ ਮਿਲਦੇ ਹਾਂ, ਆ ਜਾਓ ਚੱਲੀਏ।
ਚਲੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ, ਸਭ ਠੀਕ ਠਾਕ ਭੈਣ ਭਰਾ? ਅਸੀਂ ਵੀ ਠੀਕ ਠਾਕ ਆ। ਤੇ ਅੱਜ ਅਸੀਂ ਆਏ ਆ ਤਜਿੰਦਰ ਤੇ ਸੰਦੀਪ ਦੇ ਬੱਚੇ ਵੇਖਣ ਤੇ ਨਾਲ ਤੁਹਾਨੂੰ ਵੀ ਚਲੋ ਵਿਖਾਉਂਦੇ ਉੱਥੇ ਜਾ ਕੇ।
ਹਾਂਜੀ ਹਾਂਜੀ ਹਾਂਜੀ।
ਅਸੀਂ ਵੇਟ ਕਰਦੇ ਹਾਂ ਭੈਣ ਜੀ ਹਨਾ, ਸਵਾ ਮਹੀਨਾ ਹੋ ਜੇ ਫਿਰ ਹੀ ਜਾਂਦੇ ਆ ਤੇ ਫਿਰ ਟਾਈਮ ਆ ਜਿਹੜਾ ਉਹ ਵੀਡੀਓ 'ਚ ਵੀ ਦੇਣਾ ਪੈਂਦਾ ਸੀ।
ਹਾਂਜੀ ਹਾਂਜੀ, ਸਹੀ ਗੱਲ ਆ। ਹਾਂ, ਸਹੀ ਗੱਲ, ਬਿਜੀ ਹੋ ਗਏ ਉੱਧਰ।
ਅੱਜ ਫ੍ਰੀ ਹੋਏ ਸੀ ਤੇ ਸਾਡਾ ਇਰਾਦਾ ਸੀ ਕਿ ਚਲੋ ਹੁਣ ਅੱਜ ਵੇਖ ਕੇ ਆਉਂਦੇ ਆ। ਤੇ ਤੁਸੀਂ ਗੱਲ ਸੁਣੋ, ਉੱਪਰ ਆ ਫੋਨ ਕਰ ਲੈਣਾ ਕਿੱਥੇ ਰਹਿ ਗਈ ਜੋਬਨ ਹੋਣੀ।
ਕਰ ਦਿੱਤਾ, ਕਹਿੰਦੇ ਪਹੁੰਚ ਗਏ, ਇੱਥੇ ਲਾਗੇ ਹੀ ਆ
ਅੱਛਾ,
ਮੈਂ ਕਰਾਂ ਭਲਾ ਫੋਨ?
ਤੇ ਹੁਣੇ ਆ ਜਾਂਦੇ 1-2 ਮਿੰਟ ਦੇ ਵਿੱਚ।
ਚੱਲ ਕੋਈ ਨਹੀਂ, ਆ ਜਾਂਦੇ ਆ।
ਨਹੀਂ ਉਹਨਾਂ ਦੀ ਵੇਟ ਕਰਕੇ ਫਿਰ ਨਾਲ ਹੀ ਇਕੱਠੇ ਜਾਂਦੇ ਆ, ਕਿਉਂਕਿ ਉਹ ਵੀ ਕਹਿਣ ਡੇ ਸਾਰੀ ਟੀਮ ਦੇ ਨਾਲ ਫਿਰ ਇਕੱਠੇ ਹੀ ਜਾਵਾਂਗੇ।
ਹਾਂਜੀ। ਹੈਲੋ,
ਹਾਂ ਹਾਂ
ਤੇ ਫਿਰ ਹੁਣ ਭੈਣ ਡਏ ਆ ਫੋਨ ਕਰਨ।
ਕਿੱਥੇ ਬਾਬੂ? ਅਸੀਂ ਤਾਂ ਉਹਨਾਂ ਦੇ ਮੋੜ ਤੇ ਖਲੋਤੇ ਆ, ਤੁਹਾਨੂੰ ਉਡੀਕਣ ਡੇ, ਤੁਹਾਨੂੰ ਉਡੀਕਣ ਡੇ।
ਭਾਈ ਵਧੀਆ ਹੋ ਗਿਆ, ਸਾਰੀ ਟੀਮ ਇਕੱਠੇ ਹੀ ਆ।
ਆ ਜਾਓ, ਆ ਜਾਓ।
ਹਾਂ।
ਹਾਂਜੀ, ਇਕੱਠੇ ਚਲੋ ਵਧੀਆ ਲੱਗਦਾ ਆ।
ਇਹ ਉਹ ਹੁਣ ਮੈਂ ਭੈਣਾਂ ਭੈਣਾਂ ਇਕੱਠੀਆਂ ਹੋਈਆਂ ਵਾ।
ਸਹੀ ਗੱਲ ਆ।
ਮੇਰਾ ਇਰਾਦਾ ਪੁਲਿਸ ਨੂੰ ਫੋਨ ਨਾ ਕਰ ਦਈਏ ਵੀ
ਭਾਜੀ,
ਨਾ ਵਧੀਆ ਮੌਕੇ ਤੇ ਫੜਾ ਦੇਣੇ ਵੀ ਇਹ ਪਹਿਲਾਂ ਲੁਕਿਆ।
ਤੁਹਾਨੂੰ ਮੌਕੇ ਤੇ ਫੜਾ ਦਿੰਨੇ ਆ।
ਭਾਜੀ ਗੱਲ ਸੁਣੋ, ਤੁਸੀਂ ਵੀ ਨੀ ਬਚਣਾ, ਤੇਜੋ ਵੀ ਨੀ ਬਚਣਾ ਇਹਨਾਂ ਨੇ।
ਭੈਣ ਜੀ,
ਨਹੀਂ, ਮੇਰਾ ਨਾਂ ਨੀਗਾ,
ਅਸੀਂ ਤੇ ਟੌਰ ਕੱਢ ਕਰੀਏ, ਕੰਮ ਨਾ ਸਾਡੇ ਨਾਲ ਕਰਿਓ ਹੁਣ।
ਨਹੀਂ, ਮਾਸੜ ਦਾ ਨਾਂ ਹੈ ਨਹੀਂ ਆ, ਕੱਲਾ ਮਾਸੀ ਦਾ ਹੀ ਆ।
ਮਾਸੜ ਦਾ ਨਾਂ ਨੀਗਾ ਵਿੱਚ।
ਅੱਛਾ ਅੱਛਾ,
ਨਹੀਂ, ਫਿਰ ਫਸਾਵਾਂਗੇ ਮਾਸੜ ਨੂੰ ਆਪਣੇ ਨਾਲ ਹੀ ਕਿ
ਅਸੀਂ ਕਹਿਣਾ ਸਲਾਵਾ ਇਹ ਵੀ ਦਿੰਦਾ ਸੀ।
ਨਹੀਂ, ਏਦਾਂ ਥੋੜਾ ਕਹਿ ਕਹਿਣ ਦੇ ਨਹੀਂ ਕੰਮ ਹੁੰਦੇ।
ਅਸੀਂ ਕਹਿਣਾ ਵੀ ਮਾਸੜ ਹੀ ਘਰ ਬੈਠੇ ਸਕੀਮਾਂ ਸਾਨੂੰ ਦਿੰਦੇ ਸੀ ਵੀ ਏਦਾਂ ਨਹੀਂ ਏਦਾਂ ਕਰੋ। ਕਿਉਂ ਭੈਣ ਜੀ, ਅਸੀਂ ਇਕੱਲਿਆਂ ਨੇ ਨਹੀਂ ਫਸਣਾ।
ਠੀਕ ਹੈ, ਠੀਕ ਹੈ। ਸੰਦੀਪ ਕਿੱਦਾਂ ਹੁਣ ਚਲ ਗਈ ਆ?
ਸੰਦੀਪ ਚਲ ਗਈ ਆ, ਹੁਣ ਵੇਖੋ ਸੰਦੀਪ ਕੀ ਕਰਨ ਚੜਾਉਂਦੀ,
ਠੀਕ।
ਜੇਲ੍ਹ ਦੀ ਦਾਲ ਪਿਆਲਦੀ ਹੈ ਕਿ ਕੀ ਕਰਦੀ ਹੈ ਸਾਨੂੰ ਹੁਣ।
ਲਿਆਓ, ਮੈਂ ਭਾਈ ਨਾਲ ਗੱਲਬਾਤ ਕਰਾਂ ਤੁਹਾਡੀ।
ਦਲਜੀਤ ਵੀ ਬੜੀ ਸਕੀਮ ਤੇ ਹੈ।
ਹਾਂਜੀ ਹਾਂਜੀ,
ਆਪਣੇ ਭਾਈ ਸੁਖਜਿੰਦਰ ਤੇ
ਆਓ ਸਰਦਾਰ ਸਾਹਿਬ ਤੁਸੀਂ ਵੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਤੇ ਡਿੱਗਦੇ ਫਿਰਦੇ ਆ
ਇਹ ਪ੍ਰਾਹੁਣੇ ਵੱਲ ਪਹੁੰਚੇ। ਸਤਿ ਸ਼੍ਰੀ ਅਕਾਲ ਭਾਜੀ।
ਤੇ
ਭਾਜੀ ਆ ਗਏ, ਭਾਈ ਤੇਜਿੰਦਰ ਦੇ ਡੈਡੀ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਜੀ?
ਆਏ ਗਏ ਨੀ ਘਰ ਦੇ?
ਨਹੀਂ, ਬਸ
ਤੁਹਾਨੂੰ ਪਤਾ
ਨਹੀਂ, ਉਹ ਟੀਮ ਆਉਣ ਡਈ ਸੀ।
ਵੇਟ ਕਰਨ ਦੇ ਅਸੀਂ ਨਾ ਉਹਨਾਂ ਦੀ, ਜੋਬਨ ਹੋਣਾ ਦੀ।
ਜੋ ਬਣਾਉਣੀ ਆਉਣ ਡੇ।
ਹਾਂਜੀ, ਪਹੁੰਚੋ, ਬਸ ਆ ਗਏ ਅਸੀਂ।
ਲਓ ਜੀ, ਅੱਗੋਂ ਸਗੋਂ ਰਿਸੀਵ ਕਰ ਲਈ ਟੀਮ।
ਹਾਂਜੀ, ਬਾਕੀ ਟੀਮ ਸਾਡੀ ਖਿਲਰੀ ਪੱਤਰੀ ਆ, ਕੋਈ ਕਿਸੇ ਗਲੀ 'ਚ ਖਲੋਤਾ, ਕੋਈ ਕਿਤੇ ਖਲੋਤਾ,
ਕੋਈ ਗੱਲ ਨਹੀਂ,
ਅਸਲ ਦੇ ਵਿੱਚ ਨਾ ਉਹਨਾਂ ਨੇ ਰਸਤਾ ਹੋਰ ਲੱਭ ਲਿਆ ਤੇ ਅਸੀਂ ਹੋਰ ਰਸਤੇ ਥਾਣੀ ਆ ਗਏ ਆ, ਤਾਂ ਕਰਕੇ ਥੋੜਾ ਜਿਹਾ ਅੱਗੇ ਪਿੱਛੇ ਹੋ ਗਏ
ਹਾਂਜੀ ਹਾਂਜੀ, ਇਹੋ ਗੱਲ ਹੋਈ।
ਆ ਥੋੜਾ ਫਰਕ ਪੈ ਜਾਂਦਾ, ਉਹ ਉੱਪਰੋਂ ਦੀ ਆਏ ਆ ਨਾ ਘੁੰਮ ਕੇ।
ਆਪਾਂ। ਹਾਂਜੀ ਹਾਂਜੀ, ਇਧਰੋਂ ਦੀ ਤੇ ਬਿਲਕੁਲ ਨਾਲ ਹੀ ਨਹੀਂ,
ਤੇ ਅਸੀਂ ਆ ਗਏ ਮੰਡੀ ਥਾਣੀ ਸਿੱਧੇ।
ਚਲੋ ਕੋਈ ਗੱਲ ਨਹੀਂ, ਆ ਜਾਂਦੇ ਆ।
ਅਸੀਂ ਸ਼ਾਰਟਕਟ ਕਰ ਲਿਆ ਨਾ।
ਤੇ ਭੈਣ ਜੀ ਨੇ ਮਾਰਿਆ ਪੂਰਾ ਟੌਰ, ਫੁੱਲ ਬੂਟੀ ਵਾਲਾ ਪਾਇਆ ਵਾ ਸੂਟ।
ਭੈਣ ਜੀ, ਆ ਮੈਂ ਨਾ ਬੁਟੀਕ ਜਿਹੜੀ ਖੋਲੀ ਨਾ ਭਾਬੀ ਨੇ, ਉੱਥੋਂ ਕਢਵਾਇਆ ਆ।
ਨਹੀਂ ਭੈਣ ਜੀ, ਬਹੁਤ ਸੋਹਣਾ, ਬਹੁਤ ਸੋਹਣਾ ਸੂਟ ਨਿਕਲਿਆ, ਬਹੁਤ ਸੋਹਣਾ।
ਜੇ ਤੇ ਸੋਹਣਾ ਲੱਗਾ ਆ ਤੇ ਫਿਰ ਤੁਹਾਨੂੰ ਵੀ ਕਢਵਾ ਕੇ ਦਿੰਦੇ ਆ।
ਨਹੀਂ, ਕੋਈ ਗੱਲ ਨਹੀਂ, ਕਢਵਾਵਾਂਗੇ ਜ਼ਰੂਰ, ਬਹੁਤ ਸੋਹਣਾ ਲੱਗਾ ਮੈਨੂੰ,
ਬੁਟੀਕ ਖੋਲੀ ਉਹਨਾਂ ਨੇ ਘਣੀਆਂ ਕੇ ਬਾਂਦਰ ਮੇਨ।
ਉਹ ਵੇਖ, ਆ ਗਈ ਟੀਮ ਸਾਰੀ,
ਹਾਂ,
ਹਾਂਜੀ,
ਆ ਗਏ ਜੋਬਨ ਹੋਣੀ ਉਹਨਾਂ ਨਾਲ।
ਬਹੁਤ ਸੋਹਣਾ ਕੰਮ ਚੱਲਣ ਡਿਆ ਉਹਨਾਂ ਦਾ।
ਬਹੁਤ ਸੋਹਣਾ ਨਿਕਲਿਆ ਸੂਟ।
ਫੇਰ ਅੱਗੇ ਲੰਘ ਗਏ। ਨਹੀਂ, ਉਹ ਟਰਨ ਹੋਣਾ ਨਾ ਛੋਟਾ ਵਾ ਉੱਥੋਂ ਖੱਡਾ ਅੱਗੇ। ਚਲੋ ਆ ਜਾਓ, ਉੱਥੇ ਰੁਕਦੇ ਫਿਰ।
ਚਲੋ ਜੀ,
ਆਹ ਮਿਲੋ ਮਿਲੋ, ਇਹ ਪੂਰੀ ਟੀਮ ਆ ਗਈ ਹੈ ਜੀ, ਨੱਤ ਟੀਮ।
ਮੁਬਾਰਕਾਂ ਬਹੁਤ ਬਹੁਤ ਤੁਹਾਨੂੰ।
ਇਹਨਾਂ ਦੀ ਹਾਂਜੀ, ਨਹੀਂ, ਸਵੇਰ ਦਾ ਮਿਲ ਲਿਆ ਸੀ, ਇੱਥੇ ਫੇਰ ਅਸੀਂ ਕਿਹਾ ਮਿਲ ਲਈਏ ਇੱਕ ਵਾਰ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ? ਗੱਲ
ਅੱਛਾ, ਇਹ ਛੋਟਾ ਵਾ। ਇਹਦਾ ਕੀ ਨਾਂ? ਇਹਦਾ ਅਗਮ। ਅਗਮ, ਅਗਮ ਵੀ ਠੀਕ ਠੀਕ। ਤੇ ਵੱਡੇ ਦਾ?
ਉਹ ਮਨਵੀਰ।
ਠੀਕ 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 ਆ।
ਮਨਵੀਰ ਤੇ ਵੱਡਾ।
ਨਹੀਂ ਆ ਇਹ ਥੋੜਾ ਜਿਹਾ
ਫਰਕ ਲੱਗਦਾ। ਥੋੜਾ ਜਿਹਾ ਤੇ ਉਤਰਾ ਇੰਨਾ ਗੌਰ ਨਾਲ ਵੇਖੇ ਫੇਰ ਪਤਾ ਲੱਗਦਾ।
ਤੁਹਾਨੂੰ ਪਤਾ ਲੱਗ ਜਾਇਆ ਕਰਨਾ, ਜਿਹੜੇ ਬਾਹਰੋਂ ਸਾਡੇ ਵਰਗੇ ਆਇਆ ਕਰਨਾ, ਸਾਨੂੰ ਨਹੀਂ ਪਤਾ ਲੱਗਣਾ,
ਜਦੋਂ ਇਕੱਠੇ ਹੁੰਦੇ ਨਾ ਉਦੋਂ ਪਤਾ ਲੱਗ ਜਾਂਦਾ ਆ, ਜਦੋਂ ਇਕੱਲੇ ਇਕੱਲੇ ਉਦੋਂ ਨਹੀਂ ਇੰਨਾ
ਕਿਸੇ ਨੂੰ ਨਹੀਂ ਲੱਗਿਆ ਕਰਨਾ।
ਕਿਸੇ ਨੂੰ ਨਹੀਂ ਲੱਗਿਆ ਕਰਨਾ।
ਹਾਂ, ਸਾਨੂੰ ਲੱਗਦਾ।
ਮੇਰੇ ਨਾ ਮਾਮਾ ਜੀ ਉਹ ਦੋ ਜੋੜੇ ਏਦਾਂ ਹੀ, ਘਰ ਵਾਲਿਆਂ ਨੂੰ ਪਤਾ ਲੱਗਦਾ ਦੋਵੇਂ ਜਰਮਨ ਸੀ ਤੇ ਬਾਹਰ ਵਾਲਿਆਂ ਨੂੰ ਪਤਾ ਲੱਗਦਾ ਵੀ ਕਿਹੜਾ ਆਇਆ ਵਾ ਤੇ ਕਿਹੜਾ ਗਿਆ ਵਾ।
ਕਦੀ ਕਦੀ ਸੇਮ ਸ਼ਕਲ ਲੱਗਦੀ ਨਾ।
ਕੋਈ ਨੀ।
ਉਹ ਵੇਖੀ ਕਾਕਾ ਫਿਰ ਇੱਕ।
ਆਹ ਦਵਾਂ।
ਇਹਦਾ ਥੋੜਾ ਜਿਹਾ ਮੂੰਹ ਗੋਲ ਵਾ ਤੇ ਇਹਦਾ ਥੋੜਾ ਜਿਹਾ ਛੋਟਾ, ਇੰਨਾ ਕੁ ਫਰਕ ਬਸ।
ਆ ਭਾਜੀ ਸਾਡੀ ਸਾਰੀ ਟੀਮ ਵੱਲੋਂ ਗਿਫਟ ਦੋਨਾਂ ਬੱਚੇ। ਨਹੀਂ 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 ਨਹੀਂ, ਬੜੀ ਮਹਾਰਾਜ ਨੇ ਖੁਸ਼ੀ ਬਖਸ਼ੀ। ਚਲੋ।
ਇੱਧਰ ਆਓ, ਉਹ ਜ਼ਿਆਦਾ ਸੋਹਣਾ ਲੱਗਣ ਡਿਆ।
ਨਾ ਨਾ, ਇਹ ਗੱਲ ਨਾ ਕਹੋ ਵੀ ਇਹ ਜ਼ਿਆਦਾ ਸੋਹਣਾ।
ਇਹ ਗੱਲ ਕਹੋ।
ਇਹ ਹੈ ਦੋਵੇਂ ਸੋਹਣੇ ਆ, ਇਹ ਗੱਲ ਆ ਤਾਂ ਮੁੜ ਕੇ ਲੜਾਈ ਪੈ ਜੂਗੀ।
ਰੰਗ ਥੋੜਾ ਫੇਰ ਜ਼ਿਆਦਾ
ਬਹੁਤ ਲਾਲ ਹੀ, ਹੁਣ ਥੋੜਾ ਸਹੀ ਹੋ ਗਿਆ, ਪੂਰਾ ਲਾਲ ਹੀ ਇਹਦਾ।
ਬੱਚੇ ਕਰਦੇ ਹੁੰਦੇ ਆ ਬੜਾ
ਬੱਚੇ ਵੀ ਬੜੇ ਰੰਗ ਬਦਲਦੇ ਹੁੰਦੇ ਆ।
ਉਹ ਥੋੜਾ ਵੇਟ ਉਹਦਾ ਜ਼ਿਆਦਾ ਨਾ, ਥੋੜਾ ਗੋਲੂ ਮੋਲੂ ਜਿਹਾ ਲੱਗਦਾ।
ਹਾਂਜੀ ਹਾਂ।
ਇਹਦਾ ਵੇਟ ਜਦੋਂ ਮੇਰਾ ਸਾਰਾ 1 ਕਿਲੋ 600 ਗ੍ਰਾਮ ਸੀ, ਉਹ ਵੀ ਵਾਧੇ ਵਾਧੇ ਟਾਈਮ ਲੱਗਿਆ।
ਉਹ ਵੀ ਵੱਡਾ ਨਾ।
ਹਾਂਜੀ।
ਜਿੱਦਾਂ ਵੱਡਾ।
ਇੱਕ ਮਿੰਟ ਵੱਡਾ ਬਸ।
ਇੱਕ ਮਿੰਟ।
ਠੀਕ ਹੈ, ਏਦਾਂ ਹੀ ਆ।
ਅੱਛਾ, ਉਹ ਵੱਡਾ ਆ, ਇੱਕ ਮਿੰਟ ਦੱਸਣਾ।
ਇੱਕ ਮਿੰਟ।
ਦੱਸਿਆ ਨਾ ਭਾਜੀ, ਦੱਸਿਆ ਨਾ ਭਾਜੀ ਉਹਨਾਂ ਨੇ ਇੱਕ ਮਿੰਟ। ਆਓ ਭਾਜੀ।
ਉਹ ਮੈਂ ਕਿਹਾ ਇੱਕ ਮਿੰਟ
ਵਲੌਗ ਵੀ ਆ ਗਿਆ, ਹੁਣ ਵਲੌਗ ਵੀ ਆ ਗਿਆ ਭਾਜੀ ਨੇ ਦੱਸਿਆ।
ਬੱਚੇ ਕਈ ਰੰਗ ਬਦਲਦਾ ਹੁੰਦਾ ਤੇ ਜਦੋਂ ਛੋਟਾ ਸੀ ਕਿੰਨਾ ਕਾਲਾ ਸੀ।
ਹੁੰਦਾ ਹੁੰਦਾ।
ਹੁਣ ਰੰਗ ਸਾਫ਼ ਹੋ ਗਿਆ ਵਾ ਹਨਾ, ਕਾਲਾ ਸੀ ਪਹਿਲਾਂ।
ਨਹੀਂ, ਹੋ ਜਾਣਾ ਸਾਫ਼ ਹੋ ਗਿਆ ਅੱਗੇ ਨਾਲੋਂ ਸਾਫ਼।
ਆਪਾਂ ਮੇਰੇ ਚੇਤਾ ਭੁੱਲ ਗਿਆ, ਮੈਂ ਸੀਨ ਕਹਿੰਦਾ ਕੀਤਾ, ਮੈਂ ਚੇਤਾ ਭੁੱਲ ਗਿਆ ਤੇ ਨਾ ਕੀਤਾ।
ਇਹ ਤਾਂ ਬਹੁਤ ਫਰਕ ਹੈ।
ਕਦੇ ਇਹਨੂੰ ਲੈ ਲੈਂਦੇ, ਕਦੀ ਉਹਨੂੰ।
ਸਹਿਜ ਸਹਿਜ ਬਣਾਇਆ ਸੀ ਨਾ, ਸਹਿਜ ਸਹਿਜ ਬਣਾਇਆ
ਆਹੋ।
ਸਹਿਜ ਦਾ
ਸੀਨ ਵੇਖ ਕੇ ਰੌਲਾ ਪਾਈ ਜਾਂਦੇ।
ਉਹ ਨਹੀਂ ਪੁੱਦੀ।
ਚਲੋ ਮਹਾਰਾਜ ਤੰਦਰੁਸਤੀ ਬਖਸ਼ੇ ਸਾਰਿਆਂ ਨੂੰ।
ਹਾਂ, ਬਿਲਕੁਲ।
ਚਲਿਏ।
ਚਲੋ ਜੀ।
ਠੀਕ ਹੈ ਭਾਜੀ।
ਇਹ ਸਰਾਣੇ ਜਿਹੜੇ ਲਿਆਂਦੇ
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਇਹਨੇ ਆਉਣਾ ਨਹੀਂ ਆਉਣਾ।
ਚਲਾ ਜਾ ਇੱਧਰ।
ਜਾ ਜਾ ਭਾਈ ਜੀ ਜਾਓ।
ਓਏ ਆਹੋ, ਬੜੀਆ।
ਹੂੰ।
ਇਹ ਛੋਟੇ ਦੀ ਹੈ ਨਾ।
ਅੱਛਾ ਅੱਛਾ ਅੱਛਾ।
ਯਾਰ।
ਜਾ ਸਿੱਖ ਬਾਬੂ।
ਜਾ
ਕੰਮ ਕਰਨਾ।
ਉਹ ਜਾਚ ਆਪੇ ਆ ਜਾਣੀ, ਜਾਚ ਮੈਂ ਆਪੇ ਆ ਜਾਣੀ।
ਆਪਣਾ ਪਰਮਾਤਮਾ ਤੁਹਾਨੂੰ ਖੁਸ਼ੀਆਂ ਦੇਵੇ।
ਆਹ ਹਰੀ ਫੋਟੋ ਖਿੱਚਦੇ ਇੱਕ। ਇੱਥੇ ਆ ਜਾਓ ਤੇ ਇੱਥੇ ਮੈਂ ਲੱਗੇ।
ਉਹ ਲੱਗ ਜਾਓ।
ਭਾਜੀ ਆ ਜਾਓ ਤੇ ਇੱਥੇ ਆ ਜਾਓ। ਲਵਲੀ।
ਖਿੱਚ ਫੋਟੋ।
ਖਿੱਚ ਲਓ, ਖਿੱਚ ਲਓ।
ਐ ਰਸਮੇ ਨਹੀਂ ਆਇਆ।
ਮੇਰੇ ਵੱਲ ਦੇਖ ਲਓ ਜਰਾ ਹੁਣ।
ਹਾਂਜੀ।
ਚਲੋ, ਬਹੁਤ ਸੋਹਣੇ, ਪਰਮਾਤਮਾ ਤੰਦਰੁਸਤੀ ਬਖਸ਼ੇ।
ਬਾਬੂ ਕੰਬਲੀ ਕੁੰਬਲੀ ਫੜਨੀ ਸਿੱਖ ਨਾ, ਕਿੱਦਾਂ ਸਿੱਖਿਆ ਡਰਦਾ ਨਹੀਂ ਹੈ। ਕਿਉਂ ਜੀ?
ਡਰ ਜਿਹਾ ਲੱਗਦਾ ਨਾ।
ਬੜਾ ਬੜਾ ਬੜਾ
ਟਾਈਮ ਦੇ ਨਾਲ ਆਪੇ ਜਾਚ ਆ ਜਾਂਦੀ ਸਾਰੀ, ਵੇਖਿਓ ਸਹੀ ਤੁਸੀਂ।
ਅਗਲਾ ਜਦੋਂ ਤੂੰ ਸੌਂ ਜਾ।
ਅੱਛਾ,
ਭਾਜੀ ਮੈਂ ਨਹੀਂ ਰਾਤ ਉੱਠਦੀ।
ਡਰ ਆਉਂਦਾ
ਬਹੁਤ ਉੱਠਿਆ ਕਰਨਾ ਆਪਣਾ ਵੇਖੀ।
ਠੀਕ ਹੈ। ਭਾਈ ਦਾ ਦੁੱਧ ਆਪ ਪਿਆਲ ਕਰਨਾ ਨਾ, ਭਾਈ ਨਾਲ ਪਿਆਲ ਕਰਨਾ ਦੁੱਧ ਦੀ ਸੇਵਾ ਭਾਈ ਦੀ।
ਹੈਂ?
ਆਜੋ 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 ਆਜੋ।
ਠੀਕ ਹੈ।
ਚਲੋ ਆ ਜਾਓ ਜੀ।
ਠੀਕ ਹੈ।
ਚਲੀ।
ਚਲੋ।